ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਸੰਮੇਵਾਲੀ, ਜਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਵੀ ਦੋਸਤੋ ਸ੍ਰੀ ਮੁਕਤਸਰ ਸਾਹਿਬ ਹੀ ਹੈ। ਅੱਜ ਦੀ ਵੀਡੀਓ ਦੋਸਤੋ ਤੋਕੜ ਗੱਬਣ ਜਰਸੀ ਦਿਖਾਊਂਗਾ ਪੰਜਾਬ ਵਾਲੀ। ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੈੜ ਆ, 7 ਮਹੀਨੇ ਦੀ ਬਾਈ ਕਹਿੰਦਾ ਗੱਭਣ ਆ, ਚੈੱਕ ਪਾਸ ਆ, 2.5-3 ਕਿਲੋ ਦੁੱਧ ਆ। ਬਾਈ ਕਹਿੰਦਾ ਇੱਕ ਟਾਈਮ ਹੀ ਅਸੀਂ ਚੋਨੇ ਆ, ਦੁੱਧੋਂ ਬਾਈ ਕਹਿੰਦਾ ਡਰਾਈ ਕਰਨੀ ਆ। ਸੱਜਰ ਦੁੱਧ ਬਾਈ ਕਹਿੰਦਾ ਆਪਣੇ ਘਰੇ ਪਹਿਲੇ ਸੂਏ ਬਾਈ ਕਹਿੰਦਾ ਆਪਾਂ 9-10 ਕਿਲੋ ਦੁੱਧ ਚੋਂਦੇ ਰਹੇ ਆ ਘਰੇ ਸੱਜਰ ਦਾ। ਐਤਕੀ ਬਾਈ ਕਹਿੰਦਾ ਉਮੀਦ ਆ ਦੁੱਧ 12-13 ਕਿਲੋ ਨਾਰਮਲ ਚਵਾਊਗੀ। ਬਾਕੀ ਦੋਸਤੋ ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇ ਹੀ ਪਸ਼ੂ ਰੱਖੇ ਆ, ਡੈਰੀ ਦੁੱਧ ਪਾਉਂਦੇ ਬਾਈ ਜੀ ਹੁਣੇ, ਸਹਾਇਕ ਧੰਦੇ ਤੌਰ ਤੇ ਪਸ਼ੂ ਬਾਈ ਜੀ ਹੁਣੇ 3-4 ਦੇ ਕਰੀਬ ਨਾਲ ਘਰੇ ਰੱਖਦੇ ਆ। ਹਵਾਨਾ ਦੋਸਤੋ ਫਿਟਿੰਗ ਵਾਲਾ, ਥਣ ਦੋਸਤੋ ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ, ਫੋਰ ਸ਼ੰਗ ਭੋਰਾ ਨਹੀਂ। ਚਾਰੇ ਥਣਾ ਸਾਈਜ਼ ਦੋਸਤੋ ਸੇਮ ਹੀ ਆ, ਨਿਖਰਵੇਂ ਕੱਲੇ ਕੱਲੇ ਨੁੱਕਰਾਂ ਦੇ ਲੱਗੇ ਹੋਏ ਆ। ਰੇਟ ਬਾਈ ਨੇ ਰੱਖਿਆ ਹੋਇਆ 30,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਜਿਹਨੂੰ ਪਸੰਦ ਆ ਜਾਊਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।